ਜੇ ਅਸੀਂ ਪਲਾਟ ਲਿਆ ਸੀਗਾ ਮੇਰਾ ਬਾਪੂ ਰਿਟਾਇਰ ਹੋਇਆ ਸੀਗਾ ਜਿੰਨੇ ਪੈਸੇ ਮਿਣੇ ਸੀ ਫਲਾਨੀ ਕਲੋਨੀ ਚ ਲਾਤੇ ਬਾਅਦ ਚ ਪਤਾ ਲੱਗਿਆ ਕਲੋਨੀ ਇਲੀਗਲ ਆ ਉਹਦਾ ਕਲੋਨੀ ਕੋਈ ਲੀਡਰ ਸੀਗਾ ਜਾਂ ਲੀਡਰ ਦੀ ਛੇ ਨਾਮ ਸੀ ਬੰਦਾ ਉਹ ਕਲੋਨੀ ਕੱਟ ਕੇ ਚਲਾ ਗਿਆ ਜੀ ਬਾਅਦ ਦੇ ਵਿੱਚ ਜਦੋਂ ਉਸ ਕਲੋਨੀ ਵਾਸਤੇ ਮੀਟਰ ਲਵਾਉਣ ਗਏ ਉਹ ਕਹਿੰਦੇ ਤੇ ਕਲੋਨੀ ਇਲੀਗਲ ਹੈ ਜਦੋਂ ਸੀਵਰੇਜ ਦਾ ਪਾਣੀ ਦੀ ਗੱਲ ਕੀਤੀ ਕਹਿੰਦੇ ਕਲੋਨੀ ਇਲੀਗਲ ਹੈ ਜਦੋਂ ਲਾਈਟਾਂ ਦੀ ਗੱਲ ਕਰਦੇ ਕਲੋਨੀ ਇਲੀਗਲ ਹੈ ਕਹਿੰਦੇ ਜੀ ਸਾਡੇ ਪੈਸੇ ਤਾਂ ਲੀਗਲ ਸੀਗੇ ਸਾਡੇ ਪੈਸੇ ਤਾਂ ਨਕਲੀ ਨਹੀਂ ਸੀ ਨਾ ਜੇ ਕਲੋਨੀ ਨਕਲੀ ਹੈ ਅਸੀਂ ਕਿੱਥੇ ਪੈਸੇ ਲਾਤੇ ਫੇਰ ਬੰਦੇ ਨਾਲ ਗੱਲ ਕਰੋ ਉਹ ਬੰਦਾ ਕੀ ਕਰਦਾ ਸੀ ਜੀ ਮੇਰੇ ਕੋਲ ਰਿਪੋਰਟ ਤੇ ਉਹ ਬੰਦਾ ਲੀਡਰਾਂ ਦੇ ਕੋਲ ਪਾ ਜਾਂਦਾ ਸੀਗਾ ਜੀ। ਕਲੋਨੀ ਵਾਲਿਆਂ ਨੂੰ ਵੀ ਉਹਨਾਂ ਤੋਂ ਕਰਾ ਲਓ। ਵੋਟਾਂ ਵੇਲੇ। ਹਮ ਵੋਟਾਂ ਵੇਲੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜੀ। ਇਹਨਾਂ ਨੂੰ ਵੀ ਪਤਾ ਹੀ ਹੈ। ਵੀ ਸਾਰਾ ਕੁਝ ਲੀਗਲ ਹੋ ਜਾਂਦਾ ਫਿਰ ਤਾਂ। ਉੱਗ ਗਈ ਮੈਂ ਐ ਕਿਵੇਂ ਹੋ ਗਈ ਇਲੀਗਲ? ਅਸੀਂ ਕਰਾ ਦਾਂਗੇ ਲੀਗਲ। ਐ ਕੰਮ ਚੱਲਦਾ ਰਿਹਾ ਜਨਾਬ। ਮੇਰੇ ਕੋਲੇ ਤਿੰਨ ਮੈਂ ਜਦੋਂ ਇਹ ਫੈਸਲਾ ਕਰਨਾ ਸੀ ਮੈਂ ਕੋਈ ਕੋਈ ਮੈਂ ਬੱਚਾ ਨਹੀਂ ਹੈਗਾ ਮੈਂ 3 ਸਾਲ ਦਾ ਮੁੱਖ ਮੰਤਰੀ ਹਾਂ ਹਲੋ ਪੀ ਸਾਹਿਬ ਸੁਣ ਲਿਓ ਮੈਂ ਕੋਈ ਇਨਕਸਪੀਰੀਅੰਸ ਨਹੀਂ ਹੈਗਾ ਹੁਣ ਮੈਂ ਐਕਸਪੀਰੀਅੰਸ ਦਾ ਦੇਸ਼ ਦੇ ਟੌਪ 5 ਐਕਸਪੀਰੀਅੰਸ ਮੁੱਖ ਮੰਤਰੀਆਂ ਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਮ ਆਉਂਦਾ ਹੈ ਐਵੇਂ ਨਾ ਇਹਨੇ ਸਮਝਿਆ ਕਰੋ ਤੂੰ ਚੱਲ ਤੂੰ ਕੀ ਹੋਇਆ ਹੈ ਇਹ ਥੋੜੀਆਂ ਆਪਣੀਆਂ ਇਹਦਾ ਮੈਂ ਕੁਝ ਨਹੀਂ ਕਰ ਸਕਦਾ ਇਹਦਾ ਮੈਂ ਕੁਝ ਨਹੀਂ ਕਰ ਸਕਦਾ ਜਿਹੜੇ ਨਹੀਂ ਬਣ ਸਕੇ ਮੈਂ ਕੀ ਕਰਾਂਗਾ ਉਹਨਾਂ ਦਾ اور بڑھ بھی نہیں سکتے سر پجائیں ہی رہ جان گیا بس سو so, گل کی میں کٹتی لیڈر اگلی بار فر میں جد سارا منگایا پچھلی تین بار تو الیگل کالویاں نیگولا گیا تین بار اور ہر بار ਸਿਰਫ ਥੱਲੇ ਵਾਲੀ ਲਾਈਨ ਪੜਿਓ ਥੱਲੇ ਲਿਖਿਆ ਹੋਇਆ ਹੈ ਇਟ ਵਿਲ ਨੈਵਰ ਹੈਪਨ ਅਗੇ ਨਹੀਂ ਕਰਾਂਗੇ ਬਸ ਅਗਲੀ ਵਾਰ ਫੇਰ ਕਰ ਦਿੰਦੇ ਨੇ ਅਗਲੀ ਵਾਰ ਫੇਰ ਕਰ ਦਿੰਦੇ ਨੇ ਮੈਂ ਕਿਹਾ ਯਾਰ ਇਹ ਕੀ ਹੈ ਇਹਨੂੰ ਇਹ ਤਾਂ ਹੁਣ ਕੀ ਕਰੀਏ ਜੀ ਇਹ ਤਾਂ ਹੀ ਹੈ ਜੀ ਇਹਨਾਂ ਦੇ ਦੋ ਸੀਗੇ ਕਿ ਕੈਪਟਨਸੀ ਇੱਕ ਇੱਕ ਤਿੰਨ ਕਿੰਨੇ ਵਾਤੇ ਹੋਰ ਆਇਆ ਸੀ ਇੱਕ ਉਹ ਅੱਡ ਕਰ ਗਿਆ ਉਹ ਸਪੀਕਰ ਸਾਹਿਬ ਨੋ ਸੀ ਬਸ ਇੰਨਾ ਕਰ। ਇਹ ਜੋ ਮਰਜੀ ਬੋਲ ਲੀ ਜਾਓ ਮੁੱਖ ਬਿੰਦੂ ਪਾਪਰਾ ਐਕਟ ਲੋਕਾਂ ਨੂੰ ਸਿਰਫ ਇੰਨਾ ਸਮਝ ਆਉਂਦਾ ਜੇ ਅਸੀਂ ਪਲਾਨਟ ਲਿਆ ਸੀਗਾ ਮੇਰਾ ਬਾਪੂ ਰਿਟਾਇਰ ਹੋਇਆ ਸੀਗਾ ਜਿੰਨੇ ਪੈਸੇ ਮਿਲੇ ਸੀ ਫਲਾਨੀ ਕਲੋਨੀ ਚ ਲਾਤੇ ਬਾਅਦ ਚ ਪਤਾ ਲੱਗਿਆ ਕਲੋਨੀ ਇਲੀਗਲ ਆ ਉਹਦਾ ਕਲੋਨੀ ਕੋਈ ਲੀਡਰ ਸੀਗਾ ਜਾ ਲੀਡਰ ਦੀ ਸ਼ੈ ਨਾ ਉਸੇ ਬੰਦਾ ਉਹ ਕਲੋਨੀ ਕੱਟ ਕੇ ਚਲਾ ਗਿਆ ਜੀ ਬਾਅਦ ਦੇ ਵਿੱਚ ਜਦੋਂ ਉਸ ਕਲੋਨੀ ਵਾਸਤੇ ਮੀਟਰ ਲਵਾਉਣ ਗਏ ਤਾਂ ਕਹਿੰਦੇ ਤਾਂ ਕਲੋਨੀ ਇਲੀਗਲ ਹੈ ਜਦੋਂ ਸੀਵਰੇਜ ਦਾ ਪਾਣੀ ਦੀ ਗੱਲ ਕੀਤੀ ਕਹਿੰਦੇ ਕਲੋਨੀ ਇਲੀਗਲ ਹੈ ਜਦੋਂ ਲਾਈਟਾਂ ਦੀ ਗੱਲ ਕਹਿੰਦੇ ਕਲੋਨੀ ਇਲੀਗਲ ਹੈ ਕਹਿੰਦੇ ਜੀ ਸਾਡੇ ਪੈਸੇ ਤਾਂ ਲੀਗਲ ਸੀਗੇ ਸਾਡੇ ਪੈਸੇ ਤਾਂ ਨਕਲੀ ਨਹੀਂ ਸੀ ਨਾ ਜੇ ਕਲੋਨੀ ਨਕਲੀ ਐ ਅਸੀਂ ਕਿੱਥੇ ਪੈਸੇ ਲਾਤੇ ਫੇਰ ਬੰਦੇ ਨਾਲ ਗੱਲ ਕਰੋ ਉਹ ਬੰਦਾ ਕੀ ਕਰਦਾ ਸੀਗਾ ਜੀ ਮੇਰੇ ਕੋਲ ਰਿਕਾਰਡ 'ਤੇ ਉਹ ਬੰਦਾ ਲੀਡਰਾਂ ਦੇ ਗੱਲ ਪਾ ਜਾਂਦਾ ਸੀਗਾ ਜੀ ਕਲੋਨੀ ਵਾਲਿਆਂ ਨੂੰ ਵੀ ਉਹਨਾਂ ਤੋਂ ਕਰਾ ਲਓ ਵੋਟਾਂ ਵੇਲੇ ਹਮ ਵੋਟਾਂ ਵੇਲੇ ਕਾ ਫਿਰ ਤੁਹਾਨੂੰ ਪਤਾ ਹੀ ਹੈ ਇਹਨਾਂ ਨੂੰ ਵੀ ਪਤਾ ਹੀ ਹੈ ਸਾਰਾ ਕੁਝ ਲਿੰਗ ਰੋਜਦਾ ਫਿਰਤਾ ਉੱਗੇ ਮੈਂ ਆਇ ਕਿ ਮੈਂ ਹੋ ਗਈ ਇਲੀਗਲ ਅਸੀਂ ਕਰਾ ਦਾਂਗੇ ਲੀਗਲ ਤੇ ਕੰਮ ਚੱਲਦਾ ਰਿਹਾ ਜਨਾਬ ਮੇਰੇ ਕੋਲੇ ਤਿੰਨ ਮੈਂ ਜਦੋਂ ਇਹ ਫੈਸਲਾ ਕਰਨਾ ਸੀ ਮੈਂ ਕੋਈ ਕੋਈ ਮੈਂ ਬੱਚਾ ਨਹੀਂ ਹੈਗਾ ਮੈਂ 3 ਸਾਲ ਦਾ ਮੁੱਖ ਮੰਤਰੀ ਹਾਂ ਹਲੋ ਪੀ ਸਾਹਿਬ ਸੁਣ ਲਿਓ ਮੈਂ ਕੋਈ ਇਨਕਸਪੀਰੀਅੰਸ ਨਹੀਂ ਹੈਗਾ ਹੁਣ ਮੈਂ ਐਕਸਪੀਰੀਅੰਸ ਦਾ ਦੇਸ਼ ਦੇ ਟੌਪ 5 ਐਕਸਪੀਰੀਸ ਮੁੱਖ ਮੰਤਰੀਏ ਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਮ ਆਉਂਦਾ ਹੈ ਐਵੇਂ ਨਾ ਐਵੇਂ ਨਾ ਸਮਝਿਆ ਕਰੋ ਤੂੰ ਚੱਲ ਹੋਏ ਤੂੰ ਕੀ ਹੋਏ ਹੈ ਇਹ ਤੁਹਾਡੀਆਂ ਆਪਣੀਆਂ ਇਹਦਾ ਮੈਂ ਕੁਝ ਨਹੀਂ ਕਰ ਸਕਦਾ ਇਹਦਾ ਮੈਂ ਕੁਝ ਨਹੀਂ ਕਰ ਸਕਦਾ ਜਿਹੜੇ ਨਹੀਂ ਬਣ ਸਕੇ ਮੈਂ ਕੀ ਕਰਾਂਗਾ ਉਹ ਬਣ ਨਹੀਂ ਸਕਦੇ ਸਰ ਪਜਾਨੀ ਹੀ ਰਹਿ ਜਾਣਗੇ ਬਸ ਸੋ ਗੱਲ ਕੀ ਮੈਂ ਇਲੀਗਲ ਕਲੋਨੀਆਂ ਕੱਢਤੀ ਲੀਡਰਾਂ ਦੇ ਗੱਲ ਪਾਗੇ ਅਗਲੀ ਵਾਰ ਫੇਰ ਆਪਾਂ ਆਗੇ ਫੇਰ ਪਾਗੇ ਮੈਂ ਜਦੋਂ ਸਾਰਾ ਮੰਗਾਇਆ ਪਿਛਲੀ ਤਿੰਨ ਵਾਰ ਤੋਂ ਇਲੀਗਲ ਕਲੋਨੀਆਂ ਨੂੰ ਰੈਗੂਲਾਈਜ਼ ਕੀਤਾ ਗਿਆ ਹੈ ਤਿੰਨ ਵਾਰ ਔਰ ਹਰ ਵਾਰ ਸਿਰਫ ਥੱਲੇ ਵਾਲੀ ਲਾਈਨ ਪੜਿਓ ਥੱਲੇ ਲਿਖਿਆ ਹੋਇਆ ਹੈ ਇਟ ਵਿਲ ਨੈਵਰ ਹੈਪਨ ਅਗੇਜੋ ਨਹੀਂ ਕਰਾਨੇ ਬਸ ਅਗਲ ਵਾਰ ਫੇਰ ਕਰ ਦਿੰਦੇ ਨੇ ਅਗਲੀ ਵਾਰ ਫੇਰ ਕਰ ਦਿੰਦੇ ਨੇ ਮੈਂ ਕਿਹਾ ਯਾਰ ਇਹ ਕੀ ਹੈ ਇਹਨੇ ਇਹ ਤਾਂ ਹੁਣ ਕੀ ਕਰੀ ਹੈ ਜੀ ਇਹ ਤਾਂ ਹੀ ਹੈ ਜੀ ਇਹਨਾਂ ਦੇ ਦੋ ਸੀਗੇ ਇੱਕ ਕੈਪਟਨਸੀ ਇੱਕ ਇੱਕ ਤਿੰਨ ਕੁ ਮਹੀਨੇ ਬਾਅਦ ਹੋ ਰਾਇਆ ਸੀ ਇੱਕ ਉਹ ਅੱਡ ਕਰ ਗਿਆ ਆਪਦੇ ਫੈਸਲੇ ਸਪੀਕਰ ਸਾਹਿਬ ਐਨਓਸੀ ਬਸ ਇੰਨਾ ਕਹੋ ਉਹ ਜੋ ਮਰਜੀ ਬੋਲ ਲਿਓ ਮੁੱਖ ਬਿੰਦੂ ਪਾਪਰਾ ਐਕਟ ਲੋਕਾਂ ਨੂੰ ਸਿਰਫ ਇੰਨਾ ਸਮਝ ਆਉਂਦਾ ਜੇ ਅਸੀਂ ਪਲਾਨਟ ਲਿਆ ਸੀਗਾ ਮੇਰਾ ਬਾਪੂ ਰਿਟਾਇਰ ਹੋਇਆ ਸੀਗਾ ਜਿੰਨੇ ਪੈਸੇ ਮਿਲੇ ਸੀ ਫਲਾਨੀ ਕਲੋਨੀ ਚ ਲਾਤੇ ਬਾਅਦ ਚ ਪਤਾ ਲੱਗਿਆ ਕਲੋਨੀ ਇਲੈਗਲ ਆ ਉਹਦਾ ਕਲੋਨੀ ਕੋਈ ਲੀਡਰ ਸੀਗਾ ਜਾਂ ਲੀਡਰ ਦੀ ਛੇ ਨਾਮ ਸੀ ਬੰਦਾ ਉਹ ਕਲੋਨੀ ਕੱਟ ਕੇ ਚਲਾ ਗਿਆ ਜੀ ਬਾਅਦ ਦੇ ਵਿੱਚ ਜਦੋਂ ਉਹ ਉਸ ਕਲੋਨੀ ਵਾਸਤੇ ਮੀਟਰ ਲਵਾਉਣ ਗਏ ਤਾਂ ਕਹਿੰਦੇ ਕਲੋਨੀ ਇਲੀਗਲ ਹੈ ਜਦੋਂ ਸੀਵਰੇਜ ਦਾ ਪਾਣੀ ਦੀ ਗੱਲ ਕੀਤੀ ਕਹਿੰਦੇ ਕਲੋਨੀ ਇਲੀਗਲ ਹੈ ਜਦੋਂ ਲਾਈਟਾਂ ਦੀ ਗੱਲ ਕਹਿੰਦੇ ਕਲੋਨੀ ਇਲੀਗਲ ਹੈ ਕਹਿੰਦੇ ਜੀ ਸਾਡੇ ਪੈਸੇ ਤਾਂ ਲੀਗਲ ਸੀਗੇ ਸਾਡੇ ਪੈਸੇ ਤਾਂ ਨਕਲੀ ਨਹੀਂ ਸੀ ਨਾ ਜੇ ਕਲੋਨੀ ਨਕਲੀ ਹੈ ਅਸੀਂ ਕਿੱਥੇ ਪੈਸੇ ਲਾਤੇ ਫਿਰ ਬੰਦੇ ਨਾਲ ਗੱਲ ਕਰੋ ਉਹ ਬੰਦਾ ਕੀ ਕਰਦਾ ਸੀਗਾ ਜੀ ਮੇਰੇ ਕੋਲ ਰਿਕਾਰਡ ਤੇ ਉਹ ਬੰਦਾ ਲੀਡਰਾਂ ਦੇ ਗੱਲ ਪਾ ਜਾਂਦਾ ਸੀਗਾ ਜੀ ਕਲੋਨੀ ਵਾਲਿਆਂ ਨੂੰ ਵੀ ਉਹਨਾਂ ਤੋਂ ਕਰਾ ਲਓ ਵੋਟਾਂ ਵੇਲੇ ਹਮ ਵੋਟਾਂ ਵੇਲੇ ਕਾ ਫਿਰ ਤੁਹਾਨੂੰ ਪਤਾ ਹੀ ਹੈ ਜੀ ਇਹਨਾਂ ਨੂੰ ਵੀ ਪਤਾ ਹੀ ਹੈ ਸਾਰਾ ਕੁਝ ਲਿੰਗਲ ਹੋ ਜਾਂਦਾ ਫਿਰ ਤਾਂ ਉੱਗਵੇਂ ਐਵੇਂ ਹੋ ਗਈ ਇਲੀਗਲ ਅਸੀਂ ਕਰਾ ਦਾਂਗੇ ਲੀਗਲ ਐਂ ਕੰਮ ਚੱਲਦਾ ਰਿਹਾ ਜਨਾਬ ਮੇਰੇ ਕੋਲੇ ਤਿੰਨ ਮੈਂ ਜਦੋਂ ਇਹ ਫੈਸਲਾ ਕਰਨਾ ਸੀ ਮੈਂ ਕੋਈ ਕੋਈ ਮੈਂ ਬੱਚਾ ਨਹੀਂ ਹੈਗਾ ਮੈਂ 3 ਸਾਲ ਦਾ ਮੁੱਖ ਮੰਤਰੀ ਹਾਂ ਹੈਲੋ ਪੀ ਸਾਹਿਬ ਸੁਣ ਲਿਓ ਮੈਂ ਕੋਈ ਇਨਕਸਪੀਰੀਅੰਸ ਨਹੀਂ ਹੈਗਾ ਹੁਣ ਮੈਂ ਐਕਸਪੀਰੀਅੰਸ ਦਾ ਦੇਸ਼ ਦੇ ਟੌਪ 5 ਐਕਸਪੀਰੀਅੰਸ ਮੁੱਖ ਮੰਤਰੀਏ ਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਮ ਆਉਂਦਾ ਹੈ ਐਵੇਂ ਨਾ ਐਵੇਂ ਨਾ ਸਮਝਿਆ ਕਰੋ ਤੂੰ ਚੱਲੇ ਤੂੰ ਕੀ ਹੋਇਆ ਹੈ ਇਹ ਥੋੜੀਆਂ ਆਪਣੀਆਂ ਇਹਦਾ ਮੈਂ ਕੁਝ ਨਹੀਂ ਕਹਾਂਗਾ ਇਹ ਤਾਂ ਮੈਂ ਕੁਝ ਨਹੀਂ ਕਰ ਸਕਦਾ ਜਿਹੜੇ ਨਹੀਂ ਬਣ ਸਕੇ ਮੈਂ ਕੀ ਕਰਾਂ ਇਹਨਾਂ ਦਾ ਉਹ ਬਣ ਨਹੀਂ ਸਕਦੇ ਸਰ ਪਜਾਮੀਆਂ ਹੀ ਰਹਿ ਜਾਣਗੀਆਂ ਬਸ ਸੋ ਗੱਲ ਕੀ ਮੈਂ ਕਿ ਇਲੀਗਲ ਕਲੋਨੀयां ਕੱਟੀਆਂ ਲੀਟਰਾਂ ਦੇ ਕਰਪਾਂਗੇ ਅਗਲੀ ਵਾਰ ਫੇਰ ਆਪਾਂ ਆਗੇ ਫੇਰ ਪਾਗੇ ਮੈਂ ਜਦੋਂ ਸਾਰਾ ਮੰਗਾਇਆ ਪਿਛਲੀ ਤਿੰਨ ਵਾਰ ਤੋਂ ਇਲੀਗਲ ਕਲੋਨੀਆਂ ਨੂੰ ਰੈਗੂਲਾਈਜ਼ ਕੀਤਾ ਗਿਆ

ਉਹ ਅੱਡ ਕਰ ਗਿਆ ਆਪਦੇ ਫੈਸਲੇ ਸਪੀਕਰ ਸਾਹਿਬ ਐਨਓਸੀ ਬਸ ਇੰਨਾ ਕਹੋ ਵਿੱਚ ਜੋ ਮਰਜੀ ਬੋਲ ਲਿਓ ਮੁੱਖ ਬਿੰਦੂ ਪਾਪਰਾ ਐਕਟ ਲੋਕਾਂ ਨੂੰ ਸਿਰਫ ਇੰਨਾ ਸਮਝ ਆਉਂਦਾ ਜੇ ਅਸੀਂ ਪਲਾਨਟ ਲਿਆ ਸੀਗਾ ਮੇਰਾ ਬਾਪੂ ਰਿਟਾਇਰ ਹੋਇਆ ਸੀਗਾ ਜਿੰਨੇ ਪੈਸੇ ਮਿਲੇ ਸੀ ਫਲਾਨੀ ਕਲੋਨੀ ਚ ਲਾਤੇ ਬਾਅਦ ਚ ਪਤਾ ਲੱਗਿਆ ਕਲੋਨੀ ਇਲੈਗਲ ਆ ਉਹ ਤਾਂ ਕਲੋਨੀ ਕੋਈ ਲੀਡਰ ਸੀਗਾ ਜਾਂ ਲੀਡਰ ਦੀ ਸ਼ੈ ਨਾਂ ਵਾਲੀ ਬੰਦਾ ਉਹ ਕਲੋਨੀ ਕੱਟ ਕੇ ਚਲਾ ਗਿਆ ਜੀ ਬਾਅਦ ਦੇ ਵਿੱਚ ਜਦੋਂ ਉਸ ਕਲੋਨੀ ਵਾਸਤੇ ਮੀਟਰ ਲਵਾਉਣ ਗਏ ਤਾਂ ਕਹਿੰਦੇ ਕਲੋਨੀ ਇਲੀਗਲ ਹੈ ਜਦੋਂ ਸੀਵਰੇਜ ਦਾ ਪਾਣੀ ਦੀ ਗੱਲ ਕੀਤੀ ਕਹਿੰਦੇ ਕਲੋਨੀ ਇਲੀਗਲ ਹੈ ਜਦੋਂ ਲਾਈਟਾਂ ਦੀ ਗੱਲ ਕਹਿੰਦੇ ਕਲੋਨੀ ਇਲੀਗਲ ਹੈ ਕਹਦੇ ਜੀ ਸਾਡੇ ਪੈਸੇ ਤਾਂ ਲੀਗਲ ਸੀਗੇ ਸਾਡੇ ਪੈਸੇ ਤਾਂ ਨਕਲੀ ਨਹੀਂ ਸੀ ਨਾ ਜੇ ਕਲੋਨੀ ਨਕਲੀ ਐ ਅਸੀਂ ਕਿੱਥੇ ਪੈਸੇ ਲਾਤੇ ਫੇਰ ਬੰਦੇ ਨਾਲ ਗੱਲ ਕਰੋ ਉਹ ਬੰਦਾ ਕੀ ਕਰਦਾ ਸੀਗਾ ਜੀ ਮੇਰੇ ਕੋਲ ਰਿਕਾਰਡ ਤੇ ਉਹ ਬੰਦਾ ਲੀਡਰਾਂ ਦੇ ਨਾਲ ਪਾ ਜਾਂਦਾ ਸੀਗਾ ਜੀ ਕਲੋਨੀ ਵਾਲਿਆਂ ਨੂੰ ਵੀ ਉਹਨਾਂ ਤੋਂ ਕਰਾ ਲਓ ਵੋਟਾਂ ਮਿਲੇ ਹਮ ਵੋਟਾਂ ਵੇੜ ਕੇ ਫਿਰ ਤੁਹਾਨੂੰ ਪਤਾ ਹੀ ਆ ਜੀ ਇਹਨੂੰ ਵੀ ਪਤਾ ਹੀ ਹੈ ਸਾਰੇ ਕੁਝ ਲੀਗਲ ਹੋ ਜਾਂਦਾ ਫਿਰ ਤਾਂ ਉੱਗਵੇਂ ਆਏ ਕਿਵੇਂ ਹੋ ਗਈ ਇਲੀਗਲ ਅਸੀਂ ਕਰਾ ਦਾਂਗੇ ਲੀਗਲ ਐਂ ਕੰਮ ਚੱਲਦਾ ਰਿਹਾ ਜਨਾਬ ਮੇਰੇ ਕੋਲੇ ਤਿੰਨ ਮੈਂ ਜਦੋਂ ਇਹ ਫੈਸਲਾ ਕਰਨਾ ਸੀ ਮੈਂ ਕੋਈ ਕੋਈ ਮੈਂ ਬੱਚਾ ਨਹੀਂ ਹੈਗਾ ਮੈਂ 3 ਸਾਲ ਦਾ ਮੁੱਖ ਮੰਤਰੀ ਹਾਂ ਹਲੋ ਜੀ ਸਾਹਿਬ ਸੁਣ ਲਿਓ ਮੈਂ ਕੋਈ ਇਨਕਸਪੀਰੀਅੰਸ ਨਹੀਂ ਹੈਗਾ ਹੁਣ ਮੈਂ ਐਕਸਪੀਰੀਅੰਸ ਦਾ ਦੇਸ਼ ਦੇ ਟੌਪ 5 ਐਕਸਪੀਰੀਸ ਮੁੱਖ ਮੰਤਰੀਏ ਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਮ ਆਉਂਦਾ ਹੈ ਐਵੇਂ ਨਾ ਐਵੇਂ ਨਾ ਸਮਝਿਆ ਕਰੋ ਤੂੰ ਚੱਲਵੇਂ ਤੂੰ ਕੀ ਹੋਵੇਂ ਹੈ ਇਹ ਥੋੜੀਆਂ ਆਪਣੀਆਂ ਇਹਦਾ ਮੈਂ ਕੁਝ ਨਹੀਂ ਕਰ ਸਕੀ ਇਹਦਾ ਮੈਂ ਕੁਝ ਨਹੀਂ ਕਰ ਸਕਦਾ ਜਿਹੜੇ ਨਹੀਂ ਬਣ ਸਕੇ ਮੈਂ ਕੀ ਕਰਾਂ ਇਹਨਾਂ ਦਾ ਉਹ ਬਣ ਨਹੀਂ ਸਕਦੇ ਸਰ ਪਜਾਮੀ ਰਹਿ ਜਾਣਗੇ ਬਸ ਸੋ ਗੱਲ ਕੀ ਮੈਂ ਇਲੀਗਲ ਕਲੋਨੀਆਂ ਕੱਢਤੀਆਂ ਲੀਡਰਾਂ ਦੇ ਕੋਲ ਪਾਗੇ ਅਗਲੀ ਵਾਰ ਫੇਰ ਪਾਗੇ ਫੇਰ ਪਾਗੇ ਮੈਂ ਜਦੋਂ ਸਾਰਾ ਮੰਗਾਇਆ ਪਿਛਲੀ ਤਿੰਨ ਵਾਰ ਤੋਂ ਇਲੀਗਲ ਕਲੋਨੀਆਂ ਨੂੰ ਰੈਗੂਲਾਈਜ਼ ਕੀਤਾ ਗਿਆ ਹੈ ਤਿੰਨ ਵਾਰ ਔਰ ਹਰ ਵਾਰ ਸਿਰਫ ਥੱਲੇ ਵਾਲੀ ਲਾਈਨ ਪੜਿਓ ਥੱਲੇ ਲਿਖਿਆ ਹੋਇਆ ਹੈ ਇਟ ਵਿਲ ਨੈਵਰ ਹੈਪਨ ਅਗੇਨ ਅੱਗੇ ਤੋਂ ਨਿਬਰਾ ਨਹੀਂ ਬਸ ਅਗਲੇ ਸਾਲ ਫੇਰ ਕਰ ਦਿੰਦੇ ਨੇ ਅਗਲੀ ਵਾਰ ਫੇਰ ਕਰ ਦਿੰਦੇ ਨੇ ਮੈਂ ਕਿਹਾ ਯਾਰ ਇਹ ਕੀ ਹੈ ਇਹਨੇ ਇਹ ਤਾਂ ਹੁਣ ਕੀ ਕਰੀ ਹੈ ਜੀ ਇਹ ਤਾਂ ਹੀ ਹੈ ਜੀ ਇਹਨਾਂ ਦੇ ਦੋ ਸੀਗੇ ਇੱਕ ਕੈਪਟਨ ਸੀ ਇੱਕ ਇੱਕ ਤਿੰਨ ਕੁ ਮਹੀਨੇ ਬਾਅਦ ਤੇ ਹੋਰ ਆਇਆ ਸੀ ਇੱਕ ਉਹ ਅੱਡ ਕਰ ਗਿਆ ਆਪਣੇ ਫੈਸਲੇ ਸਪੀਕਰ ਸਾਹਿਬ ਐਨਓਸੀ ਬਸ ਇੰਨਾ ਕਹੋ ਉਹ ਜੋ ਮਰਜੀ ਬੋਲ ਲਿਓ ਮੁੱਖ ਬਿੰਦੂ ਪਾਪਰਾ ਐਕਟ ਲੋਕਾਂ ਨੂੰ ਸਿਰਫ ਇੰਨਾ ਸਮਝ ਆਉਂਦਾ ਜੇ ਅਸੀਂ ਪਲਾਟ ਲਿਆ ਸੀਗਾ ਮੇਰਾ ਬਾਪੂ ਰਿਟਾਇਰ ਹੋਇਆ ਸੀਗਾ ਜਿੰਨੇ ਪੈਸੇ ਮਿਲੇ ਸੀ ਫਲਾਨੀ ਕਲੋਨੀ ਚ ਲਾਤੇ ਬਾਅਦ ਚ ਪਤਾ ਲੱਗਿਆ ਕਲੋਨੀ ਇਲੈਗਲ ਆ ਉਹਦਾ ਕਲੋਨੀ ਕੋਈ ਲੀਡਰ ਸੀਗਾ ਜਾਂ ਲੀਡਰ ਦੀ ਛੇ ਨਾਮ ਸੀ ਬੰਦਾ ਉਹ ਕਲੋਨੀ ਕੱਟ ਕੇ ਚਲਾ ਗਿਆ ਜੀ ਬਾਅਦ ਦੇ ਵਿੱਚ ਜਦੋਂ ਉਸ ਕਲੋਨੀ ਵਾਸਤੇ ਮੀਟਰ ਲਵਾਉਣ ਗਏ ਤਾਂ ਕਹਿੰਦੇ ਕਲੋਨੀ ਇਲੀਗਲ ਹੈ ਜਦੋਂ ਸੀਵਰੇਜ ਦਾ ਪਾਣੀ ਦੀ ਗੱਲ ਕੀਤੀ ਕਹਿੰਦੇ ਕਲੋਨੀ ਇਲੀਗਲ ਹੈ ਜਦੋਂ ਲਾਈਟਾਂ ਦੀ ਗੱਲ ਕਹਿੰਦੇ ਕਲੋਨੀ ਇਲੀਗਲ ਹੈ ਕਹਿੰਦੇ ਜੀ ਸਾਡੇ ਪੈਸੇ ਤਾਂ ਲੀਗਲ ਸੀਗੇ ਸਾਡੇ ਪੈਸੇ ਤਾਂ ਨਕਲੀ ਨਹੀਂ ਸੀ ਨਾ ਜੇ ਕਲੋਨੀ ਨਕਲੀ ਹੈ ਅਸੀਂ ਕਿੱਥੇ ਪੈਸੇ ਲਾਤੇ ਫੇਰ ਬੰਦੇ ਨਾਲ ਗੱਲ ਕਰੋ ਉਹ ਬੰਦਾ ਕੀ ਕਰਦਾ ਸੀਗੇ ਮੇਰੇ ਕੋਲ ਰਿਕਾਰਡ 'ਤੇ ਉਹ ਬੰਦਾ ਲੀਡਰਾਂ ਦੇ ਗੱਲ ਪਾ ਜਾਂਦਾ ਸੀਗਾ ਜੀ ਕਲੋਨੀ ਵਾਲਿਆਂ ਨੂੰ ਵੀ ਉਹਨਾਂ ਤੋਂ ਕਰਾ ਲਓ ਵੋਟਾਂ ਵੇਲੇ ਹਮ ਵੋਟਾਂ ਵੇਲੇ ਕਿਸੇ ਨੂੰ ਪਤਾ ਹੀ ਨਹੀਂ ਇਹਨਾਂ ਨੂੰ ਵੀ ਪਤਾ ਹੀ ਹੈ ਸਾਰਾ ਕੁਝ ਲੀਗਲ ਹੋ ਜਾਂਦਾ ਫਿਰ ਤਾਂ ਉੱਗਵੇਂ ਆਇਆ ਕਿਵੇਂ ਹੋ ਗਈ ਇਲੀਗਲ ਅਸੀਂ ਕਰਾ ਦਾਂਗੇ ਲੀਗਲ ਤੇ ਕੰਮ ਚੱਲਦਾ ਰਿਹਾ ਜਨਾਬ ਮੇਰੇ ਕੋਲੇ ਤਿੰਨ ਮੈਂ ਜਦੋਂ ਇਹ ਫੈਸਲਾ ਕਰਨਾ ਸੀ ਮੈਂ ਕੋਈ ਕੋਈ ਮੈਂ ਬੱਚਾ ਨਹੀਂ ਹੈਗਾ ਮੈਂ 3 ਸਾਲ ਦਾ ਮੁੱਖ ਮੰਤਰੀ ਹਾਂ ਹਲੋ ਜੀ ਸਾਹਿਬ ਸੁਣ ਲਿਓ ਮੈਂ ਵੀ ਇਨਕਸਪੀਰੀਅੰਸ ਦੀ ਹੈਗਾ ਹੁਣ ਮੈਂ ਐਕਸਪੀਰੀਅੰਸ ਦਾ ਦੇਸ਼ ਦੇ ਟੌਪ 5 ਐਕਸਪੀਰੀਅੰਸ ਮੁੱਖ ਮੰਤਰੀਏ ਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਮ ਆਉਂਦਾ ਹੈ ਐਵੇਂ ਨਾ ਐਵੇਂ ਨਾ ਸਮਝਿਆ ਕਰੋ ਤੂੰ ਚੱਲਵੇਂ ਤੂੰ ਕੀ ਹੋਵੇਂ ਹੈ ਇਹ ਥੋੜੀਆਂ ਆਪਣੀਆਂ ਚੇਅਰ ਟੋ ਅਡਰੈਸ ਕੀਤਾ ਇਹ ਤਾਂ ਮੈਂ ਕੁਝ ਨਹੀਂ ਕਰ ਸੀ ਇਹ ਤਾਂ ਮੈਂ ਕੁਝ ਨਹੀਂ ਕਰ ਸਕਦਾ ਜਿਹੜੇ ਨਹੀਂ ਬਣ ਸਕੇ ਮੈਂ ਕੀ ਕਰਾਂ ਇਹਨਾਂ ਦਾ ਉਹ ਬਣ ਨਹੀਂ ਸਕਦੇ ਸਰ ਪਜਾਮੀ ਹੀ ਰਹਿ ਜਾਣਗੇ ਬਸ ਸੋ ਗੱਲ ਕੀ ਮੈਂ ਕਿ ਇਲੀਗਲ ਕਲੋਨੀਆਂ ਕੱਢ ਕੇ ਲੀਡਰਾਂ ਨਾਲ ਗੱਲ ਪਾ ਕੇ ਅਗਲੀ ਵਾਰ ਫੇਰ ਆਪਾ ਕੇ ਫੇਰ ਪਾ ਕੇ ਮੈਂ ਜਦੋਂ ਸਾਰਾ ਮੰਗਾਇਆ ਪਿਛਲੀ ਤਿੰਨ ਵਾਰ ਤੋਂ ਇਲੀਗਲ ਕਲੋਨੀਆਂ ਨੂੰ ਰੈਗੂਲਾਈਜ਼ ਕੀਤਾ ਗਿਆ ਹੈ تین بار اور ہر بار صرف تھلے والی لائن پڑھو تھلے لکھا ہوا نیور ہیپن اگین اگے تو نہیں کریں گے بس اگلے سال کر دیں اگلی بار پھیر کر دیں میں یار یہ کی ہے کہ یہ تو ہوں کی کریے جی یہ تو ہے جی یہاں کے دو سو کیپٹن سی ایک تین بعد ہوا ایک ਉਹ ਅੱਡ ਕਰ ਗਿਆ ਉਹਦੇ ਮਸਲੇ